ਪੁੱਛਾਂ ਭਲਾ ਇਹਨਾਂ ਨੂੰ, ਗਏ ਵੀ ਅੱਗੇ ਪਾਸੇ ਕਿ ਨਹੀਂ। ਹੈਲੋ, ਹਾਂਜੀ, ਕਿੱਥੇ? ਅੱਛਾ ਅੱਛਾ, ਜਾਣਦੇ ਹੋ, ਠੀਕ ਆ ਠੀਕ ਆ। ਨਹੀਂ ਨਹੀਂ, ਇਹੀ ਪੁੱਛਣਾ ਸੀ, ਹੋਰ ਤਾਂ ਨਹੀਂ ਕੰਮ ਕੋਈ ਵੀ। ਕੋਈ ਨਹੀਂ ਕੋਈ ਨਹੀਂ, ਜਾਓ ਤੁਸੀਂ ਲੈ ਆਓ, ਆ ਜਾਓ ਘੰਟੇ ਕੁ ਤੱਕ। ਆਹੋ, ਤੇ ਇਦਾਂ ਕਰਿਓ ਵੀ ਉਹ ਮਿੱਠਾ ਲੈ ਆਇਓ ਕੁਛ ਨਾਲ ਖਾਣ ਨੂੰ, ਫਿਰ ਵੀ ਨਵੀਂ ਚੀਜ਼ ਲਿਆਉਣੀ ਆ। ਹਾਂਜੀ, ਕੋਈ ਨਹੀਂ ਕੋਈ ਨਹੀਂ, ਠੀਕ ਆ। ਅੱਛਾ,
ਪਿੰਦਰ,
ਆ ਜਾਓ ਮੰਮੀ।
ਮੈਂ ਕੀ ਸੁਣ ਡਈ ਆਂ?
ਮੰਮੀ ਕੀ ਸੁਣਨ ਦੇ, ਦੱਸੋ ਗੱਲ ਤੇ ਦੱਸੋ ਕਿਹੜੀ ਆ?
ਤੂੰ ਵੀ ਹੁਣ ਸਕੂਟਰੀ ਆਖਣ ਡਈ ਵੀ ਲੈਣੀ ਆ। ਹੈਂ?
ਤੇ ਇਹਦੇ ਵਿੱਚ ਅੰਮੀ ਗੱਲ ਕਿਹੜੀ ਆ, ਜੇ ਉਹਨਾਂ ਨੇ ਲਿਆਂਦੀ ਤੇ ਅਸੀਂ ਲੱਲੀ ਆ।
ਤੇ ਜਦੋਂ ਤੁਹਾਡੇ ਕੋਲ ਮੋਟਰਸਾਈਕਲ ਹੈਗਾ ਵਾ ਤੇ ਉਹਦੇ ਕੋਲ ਤੇ ਹੈ ਨਹੀਂ ਤੇ ਤਾਂ ਸਕੂਟਰੀ ਲੈਣ ਤੇ ਹੁਣ ਤੂੰ ਤਿੰਨ ਤਿੰਨ ਸਾਧਨ ਕੀ ਕਰਨੇ ਨੇ?
ਤੇ ਮੰਮੀ ਸਕੂਟੀ ਤੇ ਸਾਨੂੰ ਵੀ ਜਾਣਾ ਆਉਣਾ ਪੈਂਦਾ ਆ, ਕਈ ਵਾਰ ਇਹ ਗਾਂਹ ਪਿਛਾਂਹ ਕਿਤੇ ਗਏ ਹੁੰਦੇ, ਘਰ ਦੀ ਕੋਈ ਚੀਜ਼ ਲਿਆਉਣੀ ਹੁੰਦੀ ਆ, ਇਹਨਾਂ ਨੂੰ ਵੇਂਦੇ ਰਹੀਦਾ ਵਾ ਕਦੋਂ ਇਹ ਘਰ ਆਉਣ। ਇਹ ਕੀ ਬੰਦਾ ਆਪਣੀ ਚੀਜ਼ ਫੜੇ ਤੇ ਜਾ ਕੇ ਤੇ ਚੀਜ਼ ਲੈ ਆਵੇ ਜਾ ਕੇ।
ਤੇ ਤੁਸੀਂ ਸਿਰ ਤੇ ਕਰਜ਼ਾ ਚੜਾਈ ਜਾਣਾ ਵਾ। ਇਹ ਸੋਚ ਲਿਆ ਤੁਸੀਂ ਦੋਵਾਂ ਜਾਣੀਆਂ ਨੇ।
ਮੰਮੀ ਮੇਰੀ ਸੁਣੋ ਗੱਲ, ਜਿੱਦਣ ਲਈ ਸੀ ਉਹਨਾਂ ਨੇ ਸਕੂਟਰੀ, ਉਦੋਂ ਤੁਸੀਂ ਕਹਿੰਦੇ ਸੀ ਕਿ ਮੈਂ ਹੁਣ ਕੀ ਕਰਾਂ, ਮੈਂ ਸਿਰ ਪਾੜਦਾ ਉਹਨਾਂ ਦਾ ਜਾ ਕੇ, ਤੇ ਅੱਜ ਮੇਰੇ ਵੱਲ ਕਿਉਂ ਆ ਗਏ ਆ?
ਤੇ ਮੇ ਪੁੱਤ ਮੇਰੀ ਗੱਲ ਸੁਣ, ਦੋ ਤੇ ਹੈਗੇ ਹੀ ਸਾਧਨ, ਹੁਣ ਬਹੁਤੇ ਕੀ ਕਰਨੇ?
ਮੰਮੀ ਜੇ ਗੱਲ ਤੁਸੀਂ ਕਰਦੇ ਆ ਨਾ ਮੋਟਰਸਾਈਕਲ ਦੀ, ਤਾਂ ਮੋਟਰਸਾਈਕਲ ਸਾਡਾ ਸਾਂਝਾ ਸੀ ਨਾ, ਉਹ ਵੀ ਮੰਮੀ ਉਹਨਾਂ ਹੀ ਚਲਾਉਂਦੇ ਸੀ, ਉਹ ਵੀ ਮਾਸਾ ਜੇਰਾ ਕਰ ਲੈਂਦੇ। ਹਾਂ, ਕੀ ਹੋਣ ਲੱਗਾ ਸੀ ਉੱਥੇ?
ਚੱਲ ਪੁੱਤ ਸਕੂਟਰੀ ਤੇ ਲੈਣ ਤੀ, ਚੱਲ ਦੋਵਾਂ ਜਾਣਿਆਂ ਜੋਗਾ ਹੋ ਗਏ ਸਾਧਨ, ਆ ਤੀਜਾ ਹੁਣ ਕੀ ਕਰਨਾ ਹੈ? ਚੱਲ ਤੁਸੀਂ ਮੋਟਰਸਾਈਕਲ ਚਲਾਈ ਜਾਂਦੇ, ਜਦੋਂ ਖਰਾਬ ਖਰੂਬ ਹੋ ਜਾਂਦਾ ਮੁੜ ਕੇ ਵੇਚ ਦਿੰਦੇ, ਸਕੂਟਰੀ ਲੈ ਲੈਂਦੇ।
ਉਹ ਮੰਮੀ ਮੋਟਰਸਾਈਕਲ ਆਪਾਂ ਰੱਖਣਾ ਹੀ ਨਹੀਂ ਆ, ਸਾਂਝਾ ਵਾ ਨਾ, ਤੇ ਜਦੋਂ ਕਿਤੇ ਗਾਂਹ ਸਾਨੂੰ ਕਿਤੇ ਲੋੜ ਪਊਗੀ ਪੈਸੇ ਧੇਲੇ ਦੀ, ਉਦੋਂ ਆਪਾਂ ਦੇ ਛੱਡਾਂਗੇ।
ਫਿਰ ਤੁਸੀਂ ਉਹੋ ਹਿਸਾਬ ਕਾਂਡੇ ਨਾ ਲੋਕਾਂ ਵਾਲੇ, ਜਿਹੜੀ ਲੋਕਾਂ ਨੇ ਗੱਲ ਕੀਤੀ ਹੈ ਨਾ, ਉਹੋ ਹੀ ਗੱਲ ਤੁਸੀਂ ਕਾਂਡੇ ਜੇ।
ਉਹ ਮੰਮੀ ਨਵੀਂ ਚੀਜ਼ ਦਾ ਫਾਇਦਾ ਵਾ, ਇਹ ਆ ਕਿ ਹੁਣ ਸਾਲ ਦੋ ਸਾਲ ਵੇਖਣ ਦੀ ਲੋੜ ਤੇ ਨਹੀਂ ਨਾ ਉਹਦੇ ਵੱਲ, ਤੇ ਪੁਰਾਣੀ ਦਾ ਕੀ ਆ, ਉਹ ਮੋਟਰਸਾਈਕਲ ਰਾਹ 'ਚ ਜਾਂਦੇ ਆ ਬੰਦ ਹੋ ਜਾਂਦਾ ਸੀ।
ਤੁਸੀਂ ਕਰਜ਼ਾ ਚੜਾਈ ਜਾਣਾ ਸਿਰ ਤੇ, ਲੱਥਾਂ ਨਹੀਂ ਦੇਣਾ। ਲੋਕਾਂ ਦੀਆਂ ਗੱਲਾਂ ਤੁਸੀਂ ਲੋਕਾਂ ਦੀਆਂ ਗੱਲਾਂ ਤੁਸੀਂ ਸੁਣਨੀਆਂ ਨੇ ਬਸ।
ਮੰਮੀ ਮੈਨੂੰ ਨਾ ਕਿਹਾ ਕਰੋ ਆ ਕੇ, ਠੀਕ ਵਾ ਨਾ?
ਲੋਕਾਂ ਤੁਹਾਨੂੰ ਵੇਖੀ ਸਹੀ ਕਿੱਦਾਂ ਗੱਲਾਂ ਕਰਨੀਆਂ ਖਲੋ ਖਲੋ।
ਉਹਨੂੰ ਕਹੋ ਔੜੀ ਬਾਹਰ ਬੈਠੀ ਆ।
ਉਹਨੂੰ ਕੀ ਕਵਾਂ ਮੈਂ ਹੁਣ?
ਉਹਦੇ ਅੱਗੇ ਨੀ ਤੁਸੀਂ ਬੋਲਦੇ ਮਾਸਾ ਵੀ, ਤੁਸੀਂ ਮੈਨੂੰ ਗੱਲਾਂ ਕਰਦੇ ਆ ਆ ਕੇ।
ਤੈਨੂੰ ਕੀ ਪਤਾ ਵੀ ਨਹੀਂ ਉਹਨੂੰ ਕੁਛ ਕਿਹਾ?
ਨਾ।
ਹੁਣ ਮੈਂ ਤੇਰੇ ਸਾਹਮਣੇ ਤੇ ਨਹੀਂ ਕਹਿਣਾ, ਜਿੱਦਾਂ ਤੈਨੂੰ ਉਹਲੇ ਕਰਨ ਡਈ ਆ ਉਦਾਂ ਹੀ ਉਹਨੂੰ ਕਿਹਾ ਜਾ ਕੇ ਮੈਂ।
ਪਤਾ ਮੈਨੂੰ ਕਿੰਨਾ ਕੁ ਤੁਸੀਂ ਉਹਨੂੰ ਕਹਿੰਦੇ ਆ।
ਤੁਸੀਂ ਨਾ ਠੂਠਾ ਫੜ ਕੇ ਘਰ ਘਰ ਮੰਗਣਾ ਕਰਨਾ।
ਮੰਮੀ ਇਹੋ ਗੱਲ ਬਾਰ-ਬਾਰ, ਜਦੋਂ ਵੇਖੋ ਉਦੋਂ ਇਹੋ ਗੱਲ ਤੁਸੀਂ ਕਹਿਣੀ ਹੁੰਦੀ ਆ।
ਤੇ ਤੁਸੀਂ ਕਰਨੀ ਤੁਸੀਂ ਕਰਨੀ ਉਹ ਕੰਮ ਡੇ ਜੇ ਤੇ ਮੈਂ ਕੀ ਕਰਾਂ?
ਮੰਮੀ ਉਦਾਂ ਹੀ ਤੁਹਾਡੀਆਂ ਨਾ ਗੱਲਾਂ ਸੱਚੀਆਂ ਹੋ ਜਾਣੀਆਂ ਜਾਪਦਾ, ਜਿੱਦਾਂ ਤੁਸੀਂ ਦੋ ਦਿਨ ਰਾਤ ਕਰਦੇ ਰਹਿੰਦੇ ਆ।
ਤੇ ਫਿਰ ਹੋਣੀਆਂ ਜਿ- ਜਿੱਦਾਂ ਦੇ ਤੁਸੀਂ ਕੰਮ ਕਾਂਡੇ ਹੋਣੀਆਂ ਨੇ।
ਕਰਨ ਦੇ ਆਪਾਂ। ਮੈਂ ਸਭ ਜਾਣਦੀ।
ਜਦੋਂ ਦਾ ਤੁਹਾਡਾ ਪਿਓ ਪਿਓ ਚਲ ਗਿਆ ਨਾ ਸਿਰ ਤੋਂ, ਉਦੋਂ ਦਾ ਤੁਸੀਂ ਨਾ ਭੂਏ ਚੜੇ ਸਾਰਾ ਟੱਬਰ ਹੀ।
ਮੇਰੀ ਸੁਣੋ ਗੱਲ, ਤੁਹਾਡੇ ਇਰਾਦੇ ਸਾਨੂੰ ਕੁਝ ਪਤਾ ਨਹੀਂ ਹੈਗਾ, ਸਾਨੂੰ ਸਭ ਪਤਾ ਵਾ ਵੀ ਪਹਿਲਾਂ ਖਰਚੇ ਕਿੰਨੇ ਹੁੰਦੇ ਸੀ ਤੇ ਹੁਣ ਖਰਚੇ ਕਿੱਦਾਂ ਹੁੰਦੇ ਆ। ਤੁਸੀਂ ਇਹ ਨਾ ਸੋਚਿਓ ਵੀ ਖਰੇ ਇਹਨਾਂ ਨੂੰ ਪਤਾ ਕੁਝ ਨਹੀਂ ਹੈਗਾ।
ਪਹਿਲਾਂ ਕਾਹਦੇ ਖਰਚੇ ਹੁੰਦੇ?
ਮੰਮੀ ਤੁਸੀਂ ਟਕੀਆਂ ਹੀ ਰਹਿਣ ਦਿਓ, ਠੀਕ ਆ ਨਾ? ਮੈਂ ਨਹੀਂ ਕਹਿੰਦੀ ਵੀ ਮੈਂ ਬੋਲ ਕੇ ਤੁਹਾਨੂੰ ਦੱਸਾਂ।
ਅਸੀਂ ਨਹੀਂ ਕਦੀ ਇਦਾਂ ਕੀਤਾ, ਦਰਾਣੀਆਂ ਜਠਾਣੀਆਂ ਨੇ ਇੱਕ ਦੂਜੀ ਤੋਂ ਚੜ੍ਹਦੀ ਚੜ੍ਹਦੀ ਮੰਗੀ ਚੀਜ਼।
ਉਹ ਮੰਮੀ ਸਭ ਨੇ ਕੀਤਾ ਵਾ, ਕੌਣ ਨਹੀਂ ਕਰਦਾ ਸਾਂਝੇ ਘਰ ਦੇ ਵਿੱਚ ਸਾਰਾ ਕੁਝ ਹੁੰਦਾ।
ਆਹੋ ਕੀਤਾ ਵਾ। ਅਸੀਂ ਅਸੀਂ ਜਿੱਦਾਂ ਦੇ ਪਾਉਣੇ ਉਦਾਂ ਦੇ ਮਾੜੇ ਚੰਗੇ ਪਾ ਲੈਂਦੀ ਆ। ਤੁਸੀਂ ਤਾਂ ਪਤਾ ਨਹੀਂ ਕਿਉਂ ਕੀ ਚੰਬੜਿਆ ਤੁਹਾਨੂੰ।
ਵੇਖਾਂ ਇਹਨਾਂ ਦੇ ਇਰਾਦੇ ਵਿੱਚ ਇਹ ਆ ਵੀ ਖਰੇ ਇਹਨਾਂ ਨੂੰ ਪਤਾ ਹੀ ਕੁਝ ਨਹੀਂ ਆ ਵੀ ਅਸੀਂ ਪਹਿਲਾਂ ਕੀ ਕਰਦੇ ਰਹੇ ਆ। ਦਰਾਣੀਆਂ ਜਠਾਣੀਆਂ ਜਿਹਾ ਟਾਈਮ ਕੱਢਿਆ ਤੁਸੀਂ, ਉਹ ਤੇ ਆ ਕੇ ਇੱਥੇ ਰੋਂਦੀ ਰਹਿੰਦੀ ਆ ਵੀ ਕਿੱਦਾਂ ਤੁਸੀਂ ਕਰਦੇ ਰਹੇ ਉਹਨਾਂ ਨਾਲ। ਪਹਿਲਾਂ ਖਰਚਾ ਕਰਨ ਲੱਗਿਆ ਵੇਖਿਆ ਕੱਖ ਨਹੀਂ ਆ। ਜੇ ਕਿਤੇ ਇਹੋ ਮੁੰਡਿਆਂ ਨੂੰ ਕਿਸੇ ਪਾਸੇ ਲਾਇਆ ਹੁੰਦਾ, ਕੋਈ ਨੌਕਰੀ ਕਰਦੇ ਹੁੰਦੇ, ਕੋਈ ਬਾਹਰ ਅੰਦਰ ਗਿਆ ਹੁੰਦਾ ਤੇ ਰੁਪਈਏ ਰੁਪਈਏ ਨੂੰ ਰੋਂਦੇ ਤਾਂ ਨਾ। ਹੁਣ ਸਾਡਾ ਕਸੂਰ ਕੱਢਦੇ, ਸਾਨੂੰ ਤੇ ਜਿਹੜੀ ਚੀਜ਼ ਦੀ ਲੋੜ ਵਾ ਅਸੀਂ ਤਾਂ ਲੈਣੀ ਆ, ਸਿੱਧੀ ਗੱਲ ਵਾ।
ਅਜੇ ਢੱਕ ਹੀ ਦਿੰਨੀ ਆ, ਜਦੋਂ ਧੁੱਪ ਲੱਗੂਗੀ ਨਾ ਫਿਰ ਉੱਥੇ ਬਾਹਰ ਕੱਢ ਦੂੰਗੀ ਮੰਜਾ।
ਸੰਦੀਪ, ਕੀ ਕਰਨ ਡਈ ਆ?
ਕੁਝ ਨਹੀਂ ਮੰਮੀ, ਕਣਕ ਲੱਗੀ ਸੀ ਧੁੱਪੇ ਪਾਉਣ ਤੇ ਅਜੇ ਧੁੱਪ ਲੱਗੀ ਨਹੀਂ ਆ।
ਬਹਿ ਜਾ।
ਕੀ ਕਰਦੇ ਆਏ ਮੰਮੀ?
ਕਰਨਾ ਕੀ ਹੈ ਮੈਂ ਮੈਂ ਤੇ ਆਈ ਸੀ ਤੇਰੇ ਵੱਲ। ਤੂੰ ਸਕੂਟਰੀ ਲਿਆਂਦੀ, ਹੁਣ ਤੇਰੀ ਜਿੱਦ ਨਾਲ ਉਹ ਵੀ ਲਿਆਉਣ ਡਈ ਆ। ਤੁਸੀਂ ਉੱਜੜ ਜਾਣਾ ਜੇ ਦੋਵਾਂ ਜਾਣਿਆਂ ਨੇ।
ਮੰਮੀ ਮੇਰੀ ਸੁਣੋ ਗੱਲ, ਲੋੜ ਕਿਹਨੂੰ ਸੀ ਪਹਿਲਾਂ?
ਹੁਣ ਦੱਸ, ਨਹੀਂ ਸਮਝ ਆਉਂਦੀ ਉਹਨੂੰ ਤੇ ਮੈਂ ਕੀ ਕਰਾਂ? ਹੁਣ ਉਹ ਵੀ ਤੇਰੀ ਰੀਸ ਨਾਲ ਲਿਆਉਣ ਡਈ ਆ।
ਅਸੀਂ ਤੇ ਚਲੋ ਪੁਰਾਣੀ ਲੈ ਕੇ ਆਏ ਤੇ ਇਹ ਵੀ ਲੈ ਆਉਣ ਪੁਰਾਣੀ।
ਕੀ ਕਰਨੇ ਕੀ ਤਿੰਨ ਸਾਧਨ?
ਜਦੋਂ ਮੰਮੀ ਚੰਗਾ ਭਲਾ ਮੋਟਰਸਾਈਕਲ ਹੈਗਾ ਘਰ, ਸਕੂਟਰੀ ਵੀ ਚਲੋ ਘਰ ਲੱਗੀ ਆ, ਅਸੀਂ ਮਨਾ ਥੋੜੀ ਕਰਨ ਡੇ ਆ, ਜਦੋਂ ਲੋੜ ਹੋਊਗੀ ਲੈ ਜਾਣ ਸਕੂਟਰੀ।
ਦੱਸ ਕਿੱਥੋਂ ਤੁਸੀਂ ਪੈਸੇ ਲੈਣੇ ਇੰਨੇ? ਤੁਹਾਡਾ ਘਰ ਵੇਚ ਜਾਣਾ ਜੇ।
ਮੰਮੀ ਇਹ ਤੇ ਹੁਣ ਇਹਨੂੰ ਸੋਚਣਾ ਚਾਹੀਦਾ ਵਾ, ਅਸੀਂ ਤੇ ਇੰਨਾ ਸਿਰ ਤੇ ਕਰਜ਼ਾ ਚੜਾਇਆ ਨਹੀਂ ਆ ਜਿੰਨਾ ਇਹਨਾਂ ਨੇ ਚੜਾ ਲਿਆ ਸਾਡੇ ਮਗਰ ਲੱਗ ਕੇ।
ਚੜਾਈ ਜਾਓ, ਜਦੋਂ ਲਾਓਗੇ ਨਾ ਪਤਾ ਉਦੋਂ ਲੱਗਣਾ।
ਮੰਮੀ ਤੁਸੀਂ ਸਮਝਾਉਣਾ ਸੀ ਨਾ, ਮੇਰੀ ਤੇ ਸਮਝ ਤੋਂ।
ਉਹ ਵੀ ਤੇਰੇ ਵਾਂਗੂ ਗਾੜੀ ਗਾੜੀ ਬੋਲਦੀ ਆ, ਸਮਝਾਉਣਾ ਮੈਂ ਕਿਹਨੂੰ ਆ?
ਮੰਮੀ ਮੈਂ ਕਿਉਂ ਬੋਲਣਾ ਵਾ, ਮੈਂ ਵੀ ਸੱਚੀ ਬੋਲਦੀ ਆ।
ਚੱਲ ਤੂੰ ਨਾ ਲਿਆਉਂਦੀ, ਉਹਨੂੰ ਲਿਆਉਣ ਦਿੰਦੇ, ਚੱਲ ਤੁਸੀਂ ਮੋਟਰਸਾਈਕਲ ਲੈ ਲੈਂਦੇ।
ਤੇ ਮੰਮੀ ਉਦਣ ਸਾਨੂੰ ਮੋਟਰਸਾਈਕਲ ਦਿੱਤਾ ਸੀ ਇਹਨਾਂ ਨੇ, ਕਿਸੇ ਦਾ ਮੰਗ ਕੇ ਤੇ ਅਸੀਂ ਮੋਟਰਸਾਈਕਲ ਖੜਿਆ ਸੀ ਸ਼ਹਿਰ, ਤੇ ਚੰਗੇ ਲੱਗੀਦਾ ਰੋਜ਼ ਰੋਜ਼ ਮੰਗਦੇ।
ਚੱਲ ਪੁੱਤ, ਤੂੰ ਸਿਆਣੀ ਆ, ਹੌਸਲਾ ਕਰ ਲਿਆ ਕਰੋ। ਉਹ ਹੁਣ ਨਿ- ਨਿੱਕੀ ਆ ਤੇ ਤੂੰ ਵੱਡੀ ਆ, ਤੂੰ ਹੌਸਲਾ ਕਰ ਲਿਆ ਕਰ।
ਤੇ ਮੰਮੀ ਉਹਨੂੰ ਸਮਝ ਹੋਣੀ ਚਾਹੀਦੀ ਆ ਨਾ ਕਿ ਘਰ 'ਚ ਦੋ ਚੀਜ਼ਾਂ ਤੇ ਹੈਗੀਆਂ ਵਾ, ਤੀਜੀ ਲਿਆਉਣ ਦੀ ਕੀ ਲੋੜ ਸੀ? ਕੱਲ ਨੂੰ ਅਸੀਂ ਗੱਡੀ ਲੈ ਆਵਾਂਗੇ ਤੇ ਇਹ ਵੀ ਲੈ ਕੇ ਆਉਣਗੇ ਫਿਰ।
ਤੁਸੀਂ ਹੁਣ ਦੋਵੇਂ ਜਣੀਆਂ ਬਰੋਬਰ ਤੇ ਚੱਲੋਗੀਆਂ, ਤੁਹਾਡਾ ਘਰ ਕਿੱਦਾਂ ਚੱਲੂਗਾ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਤਾਂ ਇਹੋ ਸੋਚ ਸੋਚ ਕੇ ਮਰ ਜਾਣਾ ਜਾਪਦਾ।
ਮੰਮੀ ਤੁਸੀਂ ਕਸੂਰ ਸਾਡੇ 'ਚ ਕੱਢੀ ਜਾਣ ਡੇ ਹੁਣ, ਤੁਸੀਂ ਉਹਨੂੰ ਸਮਝਾਉਣਾ ਸੀ ਨਾ।
ਉਹਨੂੰ ਵੀ ਸਮਝਾਇਆ, ਉਹ ਵੀ ਤੇਰੇ ਵਾਂਗੂ ਬੋਲਦੀ ਗਾੜੀਆਂ, ਕਰਾਂ ਕੀ ਮੈਂ?
ਮੇਰੀ ਤੇ ਸਮਝ ਤੋਂ ਬਾਹਰ ਵਾ, ਮੈਂ ਤਾਂ ਬਥੇਰਾ ਸਮਝਾ ਕੇ ਵੇਖ ਲਿਆ ਉਹਨੂੰ।
ਤੇ ਜੇ ਮੈਂ ਕਹਿੰਦੀ ਵੀ ਤੁਸੀਂ ਘਰ ਘਰ ਫੇਰਨਾ ਵਾ, ਮੈਨੂੰ ਆਂਹਦੀ ਤੂੰ ਸੁੱਖਣਾ ਕੀਤੀ ਦੀ ਹੈ ਇਹੋ ਹੀ। ਤੇ ਜਦੋਂ ਤੁਸੀਂ ਕੰਮ ਹੀ ਇਹੋ ਜਿਹੇ ਕਾਂਡੇ ਦੇ ਤੇ ਤੁਸੀਂ ਇਦਾਂ ਹੀ ਕਰਨਾ ਫਿਰ।
ਇਹ ਤੇ ਲਵਲੀ ਦਾ ਦਿਮਾਗ ਹੋਣਾ ਚਾਹੀਦਾ ਵਾ ਕਿ ਚੀਜ਼ ਲਿਆਉਣੀ ਜਾਂ ਨਹੀਂ ਲਿਆਉਣੀ, ਜਿਹੜੀ ਚੀਜ਼ ਤੋਂ ਸਰਨ ਡਿਆ ਵਾ।
ਉਹੋ ਜਿਹੇ ਉਹੋ ਜਿਹੇ ਲਵਲੀ ਹੋਣੀ ਜਿਹੜੇ ਮਗਰ ਲੱਗ ਜਾਂਦੇ ਆ। ਆ ਤੂੰ ਸਮਝਣੀ ਨਾ ਉਹ ਸਮਝਦੀ ਆ।
ਤੇ ਮੰਮੀ ਮੈਂ ਹੁਣ ਕੀ ਕਰਾਂ ਫਿਰ? ਆ ਗਿਆ ਲਵਲੀ।
ਲੈ ਮਾਤਾ, ਵਧਾਈ ਹੋਏ ਤੈਨੂੰ।
ਵਧਾਈ ਤੇ ਹੋਈ, ਤੁਸੀਂ ਦੱਸ ਕੀ ਪਖੰਡ ਫੜਿਆ ਵਾ?
ਲੈ ਦੱਸ, ਪਖੰਡ ਕਾਹਦਾ ਵਾ? ਨਵੀਂ ਚੀਜ਼ ਆਈ ਆ ਘਰ ਦੇ ਵਿੱਚ।
ਮੈਨੂੰ ਤਾਂ ਲੱਗਦਾ ਮੈਨੂੰ ਜੋਬਨ ਲਾ ਕੇ ਪਹੁੰਚਣਾ ਚਾਹੀਦਾ। ਉਹ ਜਿਹੜਾ ਪੈਸੇ ਦੇਈ ਜਾਂਦਾ ਨਾ ਤੁਹਾਨੂੰ।
ਉਹ ਫੜ ਗਾ, ਮੂੰਹ ਮਿੱਠਾ ਕਰ।
ਮੈਂ ਮੂੰਹ ਨਹੀਂ ਮਿੱਠਾ ਕਰਨਾ, ਤੁਸੀਂ ਤਾਂ ਘਰ ਦਾ ਦੂਜੇ ਪਾਸੇ ਮੂੰਹ ਲਾ ਦੇਣਾ ਵਾ।
ਲੈ ਭਾਬੀ, ਤੁਸੀਂ ਕਰੋ।
ਮੈਂ ਭਾਜੀ ਮਿੱਠਾ ਖਾਂਦੀ ਨਹੀਂ।
ਉਹ ਖਾ ਲੋ ਗਾਂ, ਅੱਗੇ ਤੇ ਤੁਸੀਂ ਛੱਡਦੇ ਨਹੀਂ ਹੁੰਦੇ ਮਿੱਠਾ।
ਭਾਜੀ ਨਹੀਂ ਜੀ ਕਰਨ ਡਿਆ ਮੇਰਾ ਖਾਣ ਨੂੰ।
ਮਿੱਠਾ ਤੇ ਹੈ, ਮੇਰੀ ਗੱਲ ਸੁਣ, ਪੁੱਛ ਕੇ ਗਿਆ ਸੀ ਮੈਨੂੰ ਵੀ ਮੈਂ ਲੈਣ ਚੱਲਿਆ ਸਕੂਟਰੀ।
ਰੁਪਿੰਦਰ।
ਹੈ ਕੰਨ ਕਰਦਾ ਗੱਲ ਦਾ।
ਤੁਸੀਂ ਨਹੀਂ ਆ ਖੁਸ਼ ਹੋਣਾ?
ਮੈਂ ਕਿੱਥੋਂ ਖੁਸ਼ ਹੋਣਾ ਵਾ?
ਤੇ ਜਿੱਦਣ ਇਹਨਾਂ ਨੇ ਲਿਆਂਦੀ ਉਦਣ ਕਿੱਦਾਂ ਖੁਸ਼ ਹੋਈ?
ਮੇਰੀ ਗੱਲ ਸੁਣ, ਉਹ ਤੇ ਚਲੋ ਹੈ ਨਹੀਂ, ਦੋ ਸਾਧਨ ਹੋ ਗਏ, ਆ ਤੀਜਾ ਸਾਧਨ ਤੁਸੀਂ ਕੀ ਕਰਨਾ ਹੈ?
ਕੋਈ ਨਹੀਂ, ਇੱਕ ਵੇਚ ਦਾਂਗੇ ਵਿੱਚੋਂ ਮੋਟਰਸਾਈਕਲ।
ਲੈ ਆਇਓ ਸਕੂਟਰੀ।
ਓਏ ਆਹੋ ਲੈਣਤੀ ਆ, ਵੇਖ ਲੈ ਚੰਗੀ ਆ।
ਲੈ ਸਕੂਟਰੀ ਤੇ ਬੜੀ ਸੋਹਣੀ ਆ। ਵਧਾਈਆਂ ਹੁਣ ਮੰਮੀ ਤੁਹਾਨੂੰ ਵੀ।
ਵਧਾਈਆਂ ਕਹਾਂ।
ਉਹ ਮੰਮੀ ਨੇ ਵਧਾਈਆਂ ਨਹੀਂ ਦੇਣੀਆਂ, ਇਹ ਤੇ ਔਖੀ ਹੋਈ ਆ ਸਗੋਂ ਸਕੂਟਰੀ ਵੱਲ ਵੇਖ ਕੇ। ਮੈਂ ਸਗੋਂ ਮਿੱਠਾ ਖਵਾਲਣ ਡਿਆ ਵਾਂ ਤੇ ਮਿੱਠਾ ਦੋਵਾਂ ਜਾਣੀਆਂ ਨੇ ਵੀ ਫੜਿਆ।
ਮੂੰਹ ਤੇ
ਫੜੋ ਠਾਂ, ਮੂੰਹ ਤੇ ਮਿੱਠਾ ਕਰੋ।
ਨਹੀਂ, ਮੈਂ ਨਹੀਂ ਖਾਣਾ, ਖਾ ਲਾ ਤੂੰ।
ਉਹ ਲਵਲੀ, ਮੇਰੀ ਸੁਣ ਗੱਲ, ਇਹਨਾਂ ਨੂੰ ਮਿੱਠਾ ਖਵਾਈ ਜਾ, ਸਾਡੇ ਗਲੇ 'ਚ ਫੰਦਾ ਪੈਣਾ ਵਾ।
ਉਹ ਭਰਾ, ਤੂੰ ਹੀ ਵਧਾਈ ਦੇ ਦੇ।
ਉਹ ਵਧਾਈਆਂ ਕਾਹਦੀਆਂ ਦਵਾਂ, ਵੀ ਸਾਡੇ ਸਿਰ ਕਰਜ਼ਾ ਚੜ ਗਿਆ ਵਾ।
ਉਹ ਰਹਿਣ ਦੋ ਭਾਜੀ, ਨਹੀਂ ਕਿਸੇ ਨੇ ਮੂੰਹ ਮਿੱਠਾ ਕਰਨਾ ਨਾ, ਆਓ ਆਪਣਾ ਸਕੂਟਰੀ ਤੇ ਹੂਟਾ ਲੈ ਕੇ ਆਈਏ। ਰਹਿਣ ਦੋ ਇਹਨਾਂ ਨੂੰ।
ਰਹਿਣ ਦੇ ਇਹਨਾਂ ਨੂੰ।
ਦੇ ਇਹਨਾਂ ਨੂੰ ਵਧਾਈਆਂ, ਵਿਚਾਰੇ ਇੱਕ ਨੌਕਰੀ ਤੋਂ ਪੈਸੇ ਲੈ ਕੇ ਆਇਆ ਵਾ ਤੇ ਹੁਣ ਸਕੂਟਰੀ ਲੈ ਕੇ ਆਇਆ ਵਾ, ਕਮਾਈ ਕਰਕੇ ਆਇਆ ਈ।
ਘਰ 'ਚ ਚੀਜ਼ ਬਣੇ ਸੋ ਖੁਸ਼ ਹੋਈਦਾ ਵਾ।
ਚਲ ਆ ਬਾਹਰ।
ਹਮ।
ਲੈ।
ਲੈ
ਲਿਆਂਦਾ ਹੀ ਪੁੱਤ ਨੇ ਮਿੱਠਾ, ਖਾ ਲੈਣਾ ਸੀ। ਰੋਕਿਆ ਨਹੀਂ ਨਾ ਉਹਨੂੰ।
ਤੁਹਾਡਾ ਭਰਾ
ਮੈਂ ਕੀ ਰੋਕਣਾ, ਮੈਨੂੰ ਤਾਂ ਦੱਸਿਆ ਵੀ ਨਹੀਂ ਜਾਣ ਲੱਗਿਆ।
ਤੁਹਾਡਾ ਭਰਾ ਹੀ, ਤੁਸੀਂ ਖਾਂਦੇ ਪਹਿਲਾਂ ਮਿੱਠਾ।
ਉਹ ਮੈਂ ਤਾਂ ਮਨਾ ਕੀਤਾ ਸੀ ਮੰਮੀ ਨੂੰ, ਹੁਣ ਮੰਮੀ ਨੂੰ ਚਾਹੀਦਾ ਸੀ ਨਾ।
ਮਿੱਠਾ ਤੇ ਮੈਂ ਤਾਂ ਖਾਵਾਂ ਖੁਸ਼ ਹੋ ਕੇ ਜੇ ਨੌਕਰੀ ਤੋਂ ਆਇਆ ਵਾ ਤੇ ਪੈਸੇ ਲੈ ਕੇ ਆਇਆ ਤੇ ਤਾਂ ਸਕੂਟਰੀ ਲਿਆਂਦੀ ਇਹਨੇ।
ਤੁਸੀਂ ਸਮਝਾਇਆ ਨਹੀਂ ਉਹਨੂੰ?
ਮੈਨੂੰ ਤਾਂ ਮਿਲਿਆ ਹੀ ਨਹੀਂ ਜਾਣ ਲੱਗਾ।
ਤੇ ਰੁਪਿੰਦਰ ਨਾਲ ਗਏ ਤੁਸੀਂ।
ਉਹ ਕਿੱਥੋਂ ਸਮਝਦੀ ਹੈ?
ਮੰਮੀ ਉਲਟਾ ਨਾ ਸਾਨੂੰ ਕਹਿਣ ਡਿਆ ਕਿ ਤੁਸੀਂ ਛੇੜ ਪਾਈ, ਤੁਸੀਂ ਪਹਿਲਾਂ ਲਿਆਂਦੀ ਸਕੂਟਰੀ, ਸਾਨੂੰ ਤੇ ਲੋੜ ਸੀ।
ਮੰਮੀ, ਸ਼ੇਰ ਕਾਹਦੀ ਪਾਈ ਆਪਾਂ ਦੱਸ? ਸਾਨੂੰ ਤਾਂ ਲੋੜ ਸੀ, ਹੁਣ ਵਿਆਹ ਤੇ ਕਿ ਲੋੜ ਨਹੀਂ ਪੈਣੀ?
ਪੁੱਤ ਤੇ ਪੁੱਤ ਕੀ ਕਰਾਂ ਮੈਂ, ਦੋਵਾਂ ਨੂੰ ਸਮਝਾਉਣਾ ਹੀ ਆ, ਮੈਂ ਕੀ ਕਰਾਂ? ਮੈਂ ਹੁਣ ਸਿਰ ਤੇ ਪਾਰ ਨਹੀਂ ਦੇਣਾ ਕਿਸੇ ਦਾ, ਨਾ ਉਹਦਾ ਤੇ ਨਾ ਇਹਦਾ।
ਕੋਈ ਗੱਲ ਨਹੀਂ, ਫਿਰ ਠੀਕ ਆ, ਚੜੀ ਜਾਣ ਤੋਂ ਕਰਦਾ, ਹੋਰ ਕੀ ਕਰਨਾ? ਹੁਣ ਅਸੀਂ ਜਾ ਕੇ ਗੱਡੀ ਲੈ ਆਉਂਦੇ ਆ।
ਲੋਕਾਂ ਪਤਾ ਕੀ ਕਹਿਣਾ ਵਾ, ਇਹ ਬੜੇ ਨੌਕਰੀਆਂ ਕਾਂਡੇ ਨੇ ਜਿਹੜੇ ਉਹ ਕਦੀ ਸਕੂਟਰੀ ਲੈ ਆਉਂਦਾ, ਕਦੀ ਉਹ ਲੈ ਆਉਂਦਾ ਵਾ। ਸ਼ਰਮ ਹੈ ਨਹੀਂ ਤੁਹਾਨੂੰ ਮਾਸਾ ਵੀ ਦੋਵਾਂ ਨੂੰ ਹੀ। ਇੱਕ ਦੂਜੇ ਤੋਂ ਤੁਸੀਂ ਚੜ੍ਹਦੇ ਚੜ੍ਹਦਾ ਹੀ।
ਸਾਨੂੰ ਕਹੀ ਜਾਓ, ਠੀਕ ਹੈ ਨਾ? ਉਹ ਜਿਹੜੇ ਬਾਹਰ ਗਏ ਆ ਨਾ, ਉਹਨਾਂ ਨੂੰ ਕੱਖ ਨਾ ਕਿਹੋ।
ਉਹ ਵੀ ਏਦਾਂ ਦਾ ਹੀ ਤੇਰੇ ਵਰਗਾ ਹੀ, ਕਵਾਂ ਮੈਂ ਕਿਹਨੂੰ। ਸਾਰੇ ਪਿੰਡ 'ਚ ਤੁਸੀਂ ਬੇਇੱਜ਼ਤੀ ਕਰਾਤੀ ਹੈ ਮੇਰੀ। ਤੇਰੇ ਪਿਓ ਦੀ ਇੰਨੀ ਇੱਜ਼ਤ ਬਣੀ ਦੀ ਨਾ ਜਿਹੜੀ ਮਿੱਟੀ 'ਚ ਰੋਲਤੀ ਦੋਵਾਂ ਨੇ ਭਰਾਵਾਂ ਨੇ।
ਸਾਨੂੰ ਜੇ ਤੁਸੀਂ ਪੈਣ ਦੇ ਉੱਡ ਉੱਡ ਕੇ ਤੇ ਲਵਲੀ ਨੂੰ ਕਹੋ ਹਾਂ, ਜਿਹਨੇ ਗਲਤੀ ਕੀਤੀ ਆ।
ਲਵਲੀ ਦੱਸ ਕੇ ਜਾਂਦਾ ਤੇ ਲਵਲੀ ਨੂੰ ਮੈਂ ਜਾਣ ਨਹੀਂ ਸੀ ਦੇਣਾ।
ਉਹਨੂੰ ਇਹ ਤਾਂ ਪੁੱਛਣਾ ਸੀ ਪੈਸੇ ਆਏ ਕਿੱਥੋਂ ਆ?
ਜਿੱਥੋਂ ਤੂੰ ਲਿਆਂਦੇ ਉੱਥੋਂ ਇਹਨੇ ਲਿਆਂਦੇ ਹੋਣੇ ਆ, ਹੋਰ ਕਿੱਥੋਂ ਲੈਣੇ ਉਹਨੇ ਵੀ? ਜੇ ਤੂੰ ਲੈਣ ਗਿਆ ਸੀ ਤੇ ਤੂੰ ਵੀ ਨਾ ਦੱਸਿਆ, ਜੇ ਹੁਣ ਲਵਲੀ ਲੈਣ ਗਿਆ ਤੇ ਲਵਲੀ ਨੇ ਵੀ ਮੇਰੇ ਨਾਲ ਗੱਲ ਕੀਤੀ। ਤੁਸੀਂ ਤਾਂ ਫੜ ਲਿਆ ਪਖੰਡ ਵੀ ਜੇ ਜੀ ਕਰਦਾ ਉਹ ਤਾਂ ਤੁਰ ਪੈਂਦੇ ਜੋਬਨ ਵੱਲ ਪੈਸੇ ਲੈਣ।
ਉਹ ਕੀ ਪਤਾ ਉਹਨੇ ਲਿਆਂਦੇ ਵੀ ਆ ਕਿ ਨਹੀਂ, ਆਪਣੇ ਮਨੋਂ ਹੀ ਕਹੀ ਜਾਣ ਡੇ।
ਉਹਨੇ ਕਿਹੜੇ ਘਰ ਨੱਪੇ ਸੀ ਜਿਹੜੇ ਪੁੱਟ ਕੇ ਖੜਨੇ ਸੀ? ਉੱਥੋਂ ਹੀ ਲਏ ਹੋਣਗੇ ਉਹਨੇ ਵੀ।
ਉਹਨੂੰ ਪੁੱਛਿਆ ਹੈਗਾ ਤੁਸੀਂ ਕਿ ਨਹੀਂ ਕਿਸ ਤਰ੍ਹਾਂ ਦੇ ਲਿਆਏ ਹੋਏ?
ਕੋਈ ਨਹੀਂ, ਪੁੱਛ ਲੈਣੀ ਆਉਂਦਾ ਵਾ ਤੇ।
ਉਹਨਾਂ ਨਾਲ ਗੱਲ ਕਰੋ, ਠੀਕ ਹੈ ਨਾ?
ਗੱਲ ਕਰੋ, ਮੈਂ ਪਤਾ ਨਹੀਂ ਕੀ ਗੱਲ ਕਰਾਂ ਮੈਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਚੜਾਈ ਜਾਓ ਕਰਜ਼ੇ ਸਿਰ ਤੇ।
ਮੰਮੀ, ਤੁਸੀਂ ਭੂਏ ਚੜਾਇਆ ਉਹਨੂੰ।
ਤੈਨੂੰ ਵੀ ਮੈਂ ਹੀ ਚੜਾਇਆ ਵਾ। ਮੇਰੇ ਜੀ ਗੱਲ ਪੈਣ ਡੀਆਂ ਜੇ, ਮੁੰਡਿਆਂ ਨੂੰ ਤੁਸੀਂ ਸ਼ਦਾਈ ਕੀਤਾ ਵਾ। ਉਹ ਕਹਿੰਦੀ ਤੂੰ ਚੀਜ਼ ਲੈ ਆਇਆ ਤੇ ਉਹ ਕਹਿੰਦੀ ਉਹਨੂੰ ਕਹਿੰਦੀ ਲੈ ਆਇਆ।
ਲੈ ਪੁੱਤ, ਵਧਾਈ ਹੋਵੇ ਤੁਹਾਨੂੰ।
ਤੁਹਾਨੂੰ ਵਧਾਈ ਚਾਚੀ ਜੀ ਬਹੁਤ ਬਹੁਤੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਵਧਾਈਆਂ ਤੁਹਾਨੂੰ।
ਤੁਹਾਨੂੰ ਬਹੁਤੀਆਂ ਬਹੁਤੀਆਂ ਕਿ ਚਾਚੀ ਨੂੰ।
ਲੈ ਬਹੁਤ ਸੋਹਣਾ ਰੰਗ ਵਾ, ਵੇਖ ਕਿੱਡੀ ਸੋਹਣੀ ਲੱਗਣ ਡਈ ਆ।
ਓਏ ਆਹੋ, ਮੈਂ ਕਿਹਾ ਨਵੀਂ ਕਢਾ ਲਿਆਉਂਦੇ ਆ, ਪੁਰਾਣੀ ਦਾ ਵੀ ਕੀ ਲੈਣਾ ਵਾ।
ਨਹੀਂ ਨਹੀਂ ਪੁੱਤ, ਜਿੰਨੇ ਪੁਰਾਣੀ ਵੇਚਣੀ ਆ ਨਾ, ਉਹਨੇ ਮੱਤ ਮਾਰ ਕੇ ਹੀ ਵੇਚਣੀ ਆ।
ਹਾਂਜੀ। ਆਹੋ।
ਨਵੀਂ ਚੀਜ਼ ਵੀ ਨਵੀਂ ਹੁੰਦੀ ਆ। ਵੇਖਾ ਕਿੱਦਾਂ ਲਿਸ਼ਕਣ ਡਈ ਆ।
ਸੋਹਣੀ ਹੈ ਨਾ?
ਹਾਂ, ਬਹੁਤ ਸੋਹਣੀ ਆ। ਚੱਲ ਹੁਣ ਮਹਾਰਾਜ ਨੇ ਸਕੂਟਰੀ ਦਿੱਤੀ ਆ, ਹੋਰ ਛੇ ਮਹੀਨੇ ਮਹਾਰਾਜ ਗੱਡੀ ਦਊਗਾ।
ਹਾਂਜੀ। ਉਹ ਹੋਈ ਕਿ ਚਲੋ ਇਦਾਂ ਹੀ ਹੈ ਚਾਚੀ ਜੀ, ਚੀਜ਼
ਓਏ ਆਹੋ ਚਲੋ।
ਹੋਰ ਕੀ, ਬਸ ਬਸ
ਬਣਾਈਏ ਤੇ ਬਣਦੀ ਆ, ਉਦਾਂ ਕਿੱਥੇ ਨਾ।
ਚੱਲ।
ਉਦਾਂ ਇਹ ਆ ਵੀ ਦਲਜੀਤ ਨਾਲ ਲਿਆਂਦੀ ਤੇ ਹੈਗੀ ਆ ਪੁਰਾਣੀ, ਪਰ ਇਹ ਉਹਦਾ ਫਾਇਦਾ ਕੋਈ ਨਹੀਂ, ਸਾਰਾ ਰੰਗ ਲੱਥਾ ਵਾ।
ਨਾਲੇ ਪੁੱਤ ਰੰਗ ਲੱਥਾ ਵਾ, ਨਾਲੇ ਕੀ ਪਤਾ ਕਿੱਥੇ ਖਲੋ ਜਾਣੀ, ਖਰਾਬ ਹੋ ਜਾਣੀ ਆ।
ਓਏ ਆਹੋ, ਉਹ ਤੇ ਗੱਲ ਵਾ, ਹੁਣ ਇਹ ਨਵੀਂ ਆ, ਜਦੋਂ ਮਰਜ਼ੀ ਸਲਫ ਮਾਰੋ ਤੇ ਜਿੱਥੇ ਮਰਜ਼ੀ ਜਾਓ।
ਨਾ ਨਾ, ਹੁਣ ਵੀਹ ਸਾਲ ਨਹੀਂ ਵੇਖਣ ਦੀ ਲੋੜ ਤੈਨੂੰ ਤੇ। ਲੈ ਆ ਤੇ ਬਹੁਤੀ ਸੋਹਣੀ ਲੱਗਣ ਡਈ ਆ, ਬੜੇ ਫੱਬਣ ਡਏ ਜਿੱਤੇ ਬੈਠੇ ਦੋਵੇਂ ਜਾਣੇ।
ਉਹ ਚੱਲ ਵੇਖ ਆਇਓ ਕਿਤੇ ਵਾਂਡਾ ਤੁਸੀਂ ਵੀ ਜਦੋਂ ਕਿਤੇ ਜਾਓਗੇ।
ਕੋਈ ਗੱਲ ਨਹੀਂ, ਚੱਲ ਰੁਪਿੰਦਰ ਜਾ ਸਿੱਖ ਲੂ ਤੇ ਮੈਂ ਵੀ ਇਹਦੇ ਕੋਲ ਸਿੱਖ ਲੂੰਗੀ।
ਲੈ
ਚੱਲ ਰੁਪਿੰਦਰ ਜਾ ਸਿੱਖੂਗੀ, ਮੈਂ ਵੀ ਇਹਦੇ ਨਾਲ ਕਿਤੇ ਸ਼ਹਿਰ ਸ਼ੂਰ ਚੱਲ ਜਿਆ ਕਰੂੰਗੀ।
ਹਾਂਜੀ ਚਾਚੀ ਜੀ, ਫਿਰ ਕੀ ਆ, ਬਸ ਮੈਂ ਚਲ ਮੜੀ ਜੀ ਜਾਚ ਸਿੱਖ ਲਾਂ ਇੱਕ ਵਾਰ ਤੇ ਫਿਰ ਕੋਈ ਨਹੀਂ ਜਾਇਆ ਕਰਾਂਗੇ, ਜਾਣਾ ਕਿਉਂ ਨਹੀਂ ਆ।
ਹੁਣ ਜਾ ਸਿੱਖਣ ਚੱਲੀ ਆ ਕਿ ਕਿਤੇ ਚੱਲੇ ਜੇ?
ਉਹ ਨਹੀਂ ਨਹੀਂ, ਅਸੀਂ ਤੇ ਉਦਾਂ ਹੂਟਾ ਲੈਣ ਹੀ ਆ ਗਏ ਸੀ ਬਾਹਰ ਕੇ।
ਚੱਲ ਕੋਈ ਗੱਲ ਨਹੀਂ, ਸਿਖਾਲ ਜਾਚ ਹੁਣ ਇਹਨੂੰ ਕਿ ਭੈਣ ਭਰਾਵਾਂ ਵਾਲੀ ਆ, ਕਿਤੇ ਜਾਣਾ ਆਉਣਾ ਪੈਂਦਾ ਵਾ।
ਚੱਲੀਏ ਫਿਰ?
ਆ
ਹਾਂਜੀ ਚਲੋ ਫਿਰ।
ਨਹੀਂ
ਜਾਓ, ਚਾਹ ਪੀ ਕੇ ਚੱਲ
ਨਹੀਂ ਨਹੀਂ,
ਨਹੀਂ, ਹੁਣ ਸ਼ਾਮਾਂ ਨੂੰ ਆਵਾਂਗੇ, ਡੱਬਾ ਲਿਆਵਾਂਗੇ ਨਾਲੇ ਨਾਲ।
ਜਿਓ। ਚੱਲ ਠੀਕ ਵਾ।
ਹਾਂਜੀ।
ਵੇਖ ਕਿੱਡੀ ਸੋਹਣੀ ਲੱਗਣ ਡਈ ਆ।
ਆਇਓ ਘਰ ਨੂੰ।
ਕੋਈ ਨਹੀਂ, ਆਉਂਗੀ।
ਹਾਂ ਠੀਕ ਜੀ।
ਠੀਕ ਆ ਪੁੱਤ। ਫੜੇ ਮੂੰਹ ਤੁਹਾਡੇ ਹੂਟੇ ਲੈਣ ਦਾ, ਹੂਟਾ ਲੈਣ ਚੱਲੇ ਆ। ਨਖੱਤਿਓ ਕਰਜ਼ਾ ਚੁੱਕ ਚੁੱਕ ਕੇ ਕੋਈ ਪੁਰਾਣੀ ਲਈ ਆਉਣ ਡਿਆ ਤੇ ਕੋਈ ਨਵੀਂ ਲਈ ਆਉਣ ਡਿਆ। ਇੰਨੀ ਸ਼ਰਮ ਨਹੀਂ ਆਉਂਦੀ ਵੀ ਭਲਕੇ ਕਰਜ਼ਾ ਲਾਉਣਾ ਕਿੱਦਾਂ ਵਾ। ਮੈਂ ਗੱਡੀ ਦਾ ਕਿਹਾ ਤੇ ਕਿੱਦਾਂ ਵੇ ਫੁੱਲੇ ਨਹੀਂ ਸਮਾਉਣ ਡਿਆ। ਚਾਚੀ ਜੀ ਗੱਡੀ ਲਵਾਂਗੇ। ਕਿੱਡੀ ਨੌਕਰੀ ਕਰਨ ਡੇ ਸਰਕਾਰੀ ਵੀ ਲੱਖ ਡੇਢ ਲੱਖ ਰੁਪਈਆ ਇਹਨਾਂ ਦੇ ਘਰ ਆਉਣ ਡਿਆ। ਮੈਂ ਨੀ ਸ਼ਰਮ ਹੀ ਹੈ ਨਹੀਂ ਲੋਕਾਂ ਨੂੰ। ਇਹਨਾਂ ਦੇ ਚਾਚੇ ਨੂੰ ਦੱਸਦੀ ਆ ਜਾ ਕੇ, ਸਕੂਟਰੀ ਲਿਆਇਆ ਵਾ।
ਮੇਰੀ ਗੱਲ ਸੁਣੋ ਹਾਂ, ਇੱਥੇ ਖਿਲਾਰੋ ਹਾਂ ਤੇ ਮੈਨੂੰ ਵੀ ਚਲਾਉਣ ਦੋ ਹਾਂ ਮਾਸਾ।
ਹੂੰ ਉਹ ਜਾ ਗਾ, ਤੈਨੂੰ ਜਾਚ ਜੂਜ ਹੈ ਨਹੀਂ ਆ।
ਤੇ ਜਾ ਸਕੂਗੀ ਤੇ ਫਿਰ ਹੀ ਆਊਗੀ। ਇੱਥੇ ਖਿਲਾਰੋ।
ਉਹ ਨਵੀਂ ਸਕੂਟਰੀ ਆ, ਮੇਰੀ ਗੱਲ ਸੁਣ, ਤੇ ਘਰੀਟਾਂ ਪੈ ਜਾਣੀਆਂ ਵਾ।
ਕੁਛ ਨੀ ਗਾ ਹੁੰਦਾ ਵੀ, ਸਿਖਾ ਦੋ ਹਾਂ ਜਾਚ।
ਉਹ ਕੋਈ ਗੱਲ ਨਹੀਂ, ਦੋ ਦਿਨ ਤੈਨੂੰ ਖਲੋ ਜਾ, ਤੈਨੂੰ ਜਾਚ ਸਿਖਾ ਦਾਂਗੇ।
ਮੈਨੂੰ ਨਹੀਂ ਪਤਾ, ਮੈਂ ਚਲਾਉਣੀ ਆ ਵੀ।
ਆ ਲੈ ਫੜ, ਚਲਾ ਲਾ ਫਿਰ ਆਪੇ।
ਆਪ ਹੀ ਚਲਾਉਣ ਵਾਸਤੇ ਤੇ ਲਿਆਂਦੀ ਆ ਤੇ ਫੇਰ ਉਹੀ ਗੱਲ ਤੁਹਾਡੀ।
ਆਹ ਐਵੇਂ ਉਹ ਗੱਲਾਂ ਵੀ ਕਿਤੇ ਸੁੱਟੇਂਗੀ ਦੱਸ।
ਨਹੀਂ ਸੁੱਟਦੀ ਨਾ, ਜਾਚ ਸਿਖਾ ਦੋ ਹਾਂ ਮਾੜੀ ਜੀ।
ਕੀ ਵੇਖਣ ਦੀ ਹੁਣ ਪਿੱਛੇ? ਚਲਾ ਹੁਣ, ਮੈਨੂੰ ਲੱਤਾਂ ਦੀ ਲੋੜ ਵਾ।
ਹਾਏ ਮਾੜੀ ਜੀ ਜਾਚ ਦੱਸ ਦੋ ਹਾਂ, ਮੈਂ ਕਿਹੜੀ ਸਕੂਟਰੀ ਚਲਾਉਂਦੀ ਰਹੀ ਆ ਅੱਗੇ।
ਤੂੰ ਤੇ ਐਉਂ ਉੱਤੇ ਬਹਿ ਗਈ ਆਂ ਜਿੱਦਾਂ ਜਾਚ ਹੁੰਦੀ ਤੈਨੂੰ ਸਾਰੀ।
ਮਾੜੀ ਜੀ ਮਗਰ ਬਹਿ ਕੇ ਜਾਚ ਸਿਖਾ ਦੋ ਹਾਂ।
ਮੈਨੂੰ ਨੀ ਗਾ ਇਸ ਗੱਲ ਦਾ ਪਤਾ, ਜਾ ਤੂੰ ਲੈ ਜਾ।
ਜਾਓ ਫਿਰ ਮੈਂ ਚਲਾਉਣੀ ਆ, ਫੜੋ ਆ ਸਕੂਟਰੀ ਆਪਣੀ। ਚੰਗੀ ਤੁਸੀਂ ਸਕੂਟਰੀ ਲਿਆ ਕੇ ਦਿੱਤੀ ਆ। ਜੇ ਘਰ ਦੇ ਆ ਤੇ ਉਹਨਾਂ ਦਾ ਮੂੰਹ ਬਣਿਆ ਵਾ, ਉਹਨਾਂ ਕੇ ਚੱਜ ਸਿੱਧੇ ਮੂੰਹ ਵਧਾਈ ਨੀ ਦਿੱਤੀ ਹੈਗੀ ਕਿਤੇ।
ਓਏ ਉਹਨਾਂ ਦਾ ਤੇ ਮੂੰਹ ਬਹਾਨਾ ਸੀ, ਇਹ ਗੱਲ ਦਾ ਤੇ ਤੈਨੂੰ ਵੀ ਪਤਾ ਵਾ ਵੀ ਉਹ ਖੁਸ਼ ਨਹੀਂ ਸੀ। ਉਹਨਾਂ ਮਿੱਠਾ ਕਿੱਥੋਂ ਖਾਣਾ ਸੀ?
ਚੱਲ ਉਹ ਤਾਂ ਖੁਸ਼ ਨਹੀਂ ਆ ਨਾ ਹੁਣ ਖੁਸ਼, ਤੇ ਪਰ ਇਹ ਆ ਵੀ ਤੁਸੀਂ ਤੇ ਜਾਚ ਸਿਖਾ ਦਿਓ ਜੇ ਮੈਂ ਕਹਿ ਹੀ ਦਿੱਤਾ ਵਾ।
ਓਏ ਅੱਜ ਦਾ ਦਿਨ ਤੇ ਰੁਕ ਜਾ, ਸਿਖਾ ਦਾਂਗਾ ਜਾਚ।
ਚਲੋ ਫਿਰ ਘਰ ਖੜੋ ਇਹਨੂੰ, ਨਹੀਂ ਸਿਖਾਉਣੀ ਹੈਗੀ ਤੇ ਉਹੀ ਗੱਲਾਂ ਤੁਹਾਡੀਆਂ ਵੀ।
ਏਦਾਂ ਹੁਣ ਮੂੰਹ ਬਣਾ ਲਾ ਚੰਗਾ, ਬਹਿ ਉੱਤੇ ਸਿਖਾਵਾਂ ਫਿਰ।
ਤੇ ਜੇ ਗੱਲ ਪਹਿਲਾਂ ਹੀ ਮੰਨ ਲਿਆ ਕਰੋ ਤੇ ਫਿਰ ਕੀ ਆ, ਮੂੰਹ ਤੁਸੀਂ ਜਾਣ ਕੇ ਬਣਾਉਂਦੇ ਆ।
ਆ ਚੁੱਕ ਸਟੈਂਡ, ਚੱਲ ਚੁੱਕ ਸਟੈਂਡ। ਜਾ ਜੂਝ ਹੈ ਨਹੀਂ ਆ ਤੇ ਚੱਲ ਦੇ ਰੇਸ ਹੌਲੀ ਹੌਲੀ ਹੁਣ।
ਗੇਟ ਤੇ ਖੁੱਲਾ ਹੀ ਹੈ, ਲੱਗਦਾ ਘਰੇ ਹੀ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣੇ ਠੀਕ ਠਾਕ?
ਠੀਕ ਹੈ, ਹਾਂਜੀ ਵਧੀਆ। ਆ ਜਾਓ ਅੰਦਰ
ਅੱਛਾ,
ਬਹਿ ਜਾਓ।
ਹੋਰ ਸੁਣਾਓ ਕੀ ਹਾਲ ਚਾਲ?
ਹਾਂਜੀ ਠੀਕ ਠਾਕ ਆ, ਵਧੀਆ। ਤੁਸੀਂ?
ਪਰਿਵਾਰ ਬਾਕੀ?
ਹਾਂਜੀ ਠੀਕ ਆ, ਵਧੀਆ। ਤੁਸੀਂ ਸੁਣਾਓ,
ਹਾਂਜੀ ਵਧੀਆ, ਆਪਣੇ ਵੀ ਠੀਕ ਠਾਕ ਜੇ।
ਸਭ ਠੀਕ ਠਾਕ ਆ?
ਹਾਂ ਵਧੀਆ ਵਧੀਆ। ਮੈਂ ਕਿਹਾ ਕਿੰਨੇ ਦਿਨਾਂ ਦਾ ਮੇਰਾ ਵਿਚਾਰ ਬਣ ਡਿਆ ਸੀ, ਅੱਜ ਜਾਨੀ ਕੱਲ੍ਹ ਜਾਨੀ, ਤੇ ਮਹਾਂ ਟਾਈਮ ਕਿਤੇ ਅੱਜ ਨਿਕਲਿਆ ਤੇ ਮੈਂ ਕਿਹਾ ਮਿਲ ਆਉਂਦੀ ਜਾ ਕੇ।
ਠੀਕ, ਚੱਲ ਚੰਗਾ ਹੋਇਆ ਆ ਗਏ ਕਿ। ਚੱਲ ਵਧੀਆ ਕੀਤਾ। ਚੱਲ ਆ ਵੀ ਜਾਇਆ ਕਰ ਇਦਾਂ ਹੀ, ਚੱਲ ਜੀ ਲੱਗਾ ਰਹਿੰਦਾ ਬੰਦੇ।
ਹੋਰ ਆਹੋ ਨਹੀਂ ਹੋਰ ਕਿੱਥੇ ਗਈਆਂ ਨੇ?
ਹਾਂ, ਨਿਆਣੇ ਦੀ ਕੀ ਦੱਸਾਂ ਤੈਨੂੰ ਭੈਣ ਜੀ, ਨਿਆਣੇ ਨੇ ਹੁਣ ਮੇਰੀ ਗੱਲ ਸੁਣ, ਭਰਾ ਦਾ ਵਿਆਹ ਸੀ, ਉਹ ਆਂਦੇ ਪੈਸੇ ਚੁੱਕਣੇ, ਉਹਨੇ ਪੰਜਾਹ ਚੁੱਕਿਆ, ਉਹ ਦੂਜੀ ਆਂਦੀ ਮੈਂ ਵੀ ਪੰਜਾਹ ਚੁੱਕਣਾ, ਲੱਖ ਰੁਪਈਆ ਚੁੱਕਿਆ ਇਹਨਾਂ ਨੇ ਦੋਵਾਂ ਨੇ।
ਅੱਛਾ, ਦਸ ਇਹਨਾਂ ਦੀ ਮੱਤ ਮਾਰੀ ਆ, ਕਰਜ਼ਾ ਨਾ ਲਾਹੁਣਾ ਕਿੱਦਾਂ ਆ?
ਹਾਂ, ਤੇ ਹੁਣ ਇਹਨੇ ਸਕੂਟਰੀ ਲਿਆਂਦੀ ਪੁਰਾਣੀ ਦਲਜੀਤ ਨੇ, ਦੂਜੀ ਆਂਦੀ ਮੈਂ ਵੀ ਲਿਆਉਣੀ ਆ, ਉਹਨੇ ਵੀ ਨਵੀਂ ਸਕੂਟਰੀ ਲਿਆਂਦੀ।
ਅੱਛਾ ਅੱਛਾ,
ਤੇ ਹੁਣ ਹੂਟੇ ਲੈਣ ਗਏ ਦੇ ਦੋਵੇਂ ਜਾਣੇ, ਲਵਲੀ ਤੇ ਉਹ।
ਤੇ ਫਿਰ ਤੇ ਜਦੋਂ ਜਿਹਦੀ ਡਈਆਂ ਨੇ ਹੈਂ।
ਜਦੋਂ ਜਿਹਦੀ ਕਿ ਘਰ ਦਾ ਮੈਂ ਆਖਣੀ ਰਹਿਣਾ ਕੱਖ ਨਹੀਂ ਆ। ਹਾਂ,
ਹੈ ਤੁਸੀਂ ਸਮਝਾਇਆ ਕਰੋ ਕੁਝ।
ਕੀ ਸਮਝਾਵਾਂ ਮੈਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਕਰਦੀਆਂ ਕੀ ਆ।
ਮੈਨੂੰ ਤਾਂ ਨਾ ਘਰ ਦੇ ਹਾਲਾਤ ਵਿਗੜਦੇ ਨਜ਼ਰ ਆਉਣ ਡਏ। ਭਾਜੀ ਹੀ ਤਾਂ ਇੰਨਾ ਸੋਹਣਾ ਕੰਮ ਚੱਲਦਾ ਸੀ, ਕਿਤੇ ਉਹਨਾਂ ਨੇ ਕਦੀ ਕਿਸੇ ਕੋਲ ਰੁਪਈਆ ਕਰਜ਼ਾ ਨਹੀਂ ਚੁੱਕਿਆ।
ਕੁਛ ਨਾ ਪੁੱਛ ਤੂੰ। ਤੇ ਇਹਨਾਂ ਤੇ ਕਰਜ਼ਾ ਹੀ ਬੜਾ ਸਿਰ ਤੇ ਚੜ੍ਹਾਤਾ ਵਾ।
ਤੇ ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ, ਇਹਨਾਂ ਦੇ ਮਗਰ ਲੱਗੇ ਆ ਤੇ ਇਹਨਾਂ ਲਾਉਣਾ ਕਿੱਦਾਂ ਕਰਜ਼ਾ?
ਮਗਰ ਲੱਗੇ ਆ ਵੀ ਮਾੜਾ ਜਿਹਾ ਕੁਛ ਕਹਿੰਦੇ ਉਸੇ ਵੇਲੇ ਹੀ ਲੈਣ ਚ ਤੁਰ ਪੈਂਦੇ ਨੇ ਵੀ ਚੱਲ ਜੋ ਕਹਿੰਦੀਆਂ ਨੇ ਤੁਸੀਂ ਸਮਝਾਇਆ ਕਰੋ, ਸਮਝਦੀਆਂ ਹੀ ਨਹੀਂ ਆ ਭੈਣ ਜੀ।
ਇਹਨਾਂ ਦੀ ਆਪਣੀ ਮੱਤ ਨਹੀਂ ਕੰਮ ਕਰਦੀ।
ਨਾ ਮਤ।
ਦੱਸ ਉਹਨਾਂ ਨੂੰ ਵੀ ਸਮਝਾਉਣ ਵੀ ਕੱਲ ਨੂੰ ਹੋਰ ਖਰਚੇ ਵਧਣੇ ਆ, ਉਹ ਕਿੱਥੋਂ ਹੀ ਕਰਨੇ ਆ।
ਹਾਂ, ਮੈਂ ਤੇ ਨਾ ਕਹਿ ਕਹਿ ਕੇ ਸਦੈਣ ਹੀ ਹੋ ਗਈ, ਮੇਰੀਆਂ ਤੇ ਸਿਰ ਦੀਆਂ ਠੀਕਰੀਆਂ ਹੀ ਭੱਜ ਗਈਆਂ। ਭੈਣ ਜੀ ਹੁਣ ਕਹਿੰਦੀ ਵੀ ਵਿਆਹ ਦੇ ਵਿੱਚ ਪੂਰਾ ਪੰਜਾਹ ਹਜ਼ਾਰ ਰੁਪਈਆ ਲਾਉਣਾ ਵਾ।
ਨਹੀਂ ਤੇ ਇਹਨੂੰ ਆਪਣਾ ਘਰ ਨਹੀਂ ਦਿਸਦਾ।
ਘਰ ਦੇਖਦਾ ਹੈ ਤੇ ਕਹਾਂ ਪਤਾ, ਘਰ ਤੇ ਤੈਨੂੰ ਦਿਖਦਾ ਹੀ ਨਹੀਂ ਨਾ। ਹਾਂ
ਬੰਦਾ ਉਨੇ ਕ ਪੈਸੇ ਲਾਵੇ ਜਿੰਨੇ ਕੁ ਜੋਗਾ ਹੈਗਾ ਆ।
ਹਾਂ, ਹਾਂਜੀ, ਉਹ ਵੀ ਚਾਦਰ ਵੇਖ ਕੇ ਪੈ ਸਾਰੇ ਹੁੰਦਾ, ਸਮਝ ਹੀ ਨਹੀਂ ਆਉਂਦੀ ਇਹਨਾਂ ਨੂੰ ਮਾਸਾ ਵੀ।
ਬੰਦਾ ਹੱਦ ਹੋ ਗਈ ਹੈ। ਨਹੀਂ, ਇਹਨਾਂ ਨੂੰ ਇਹ ਨਹੀਂ ਦਿਸਦਾ ਵੀ ਕੱਲ ਨੂੰ ਸੌ ਜ਼ਿੰਮੇਵਾਰੀਆਂ ਸਾਡੇ ਤੇ ਪੈਣੀਆਂ ਨੇ, ਉਹ ਵੀ ਅਸੀਂ ਨਿਭਾਉਣੀਆਂ ਨੇ।
ਹਾਂਜੀ,
ਚੁੱਕ ਕੇ ਹੁਣ ਪੈਸੇ ਕਰਜ਼ਾ ਲਾਉਣਗੀਆਂ ਵਿਆਹ ਤੇ, ਉਹਨਾਂ ਨੇ ਕੀ ਦੇ ਕੇ ਤੋਰਨਾ ਇਹਨਾਂ ਨੂੰ?
ਉਹ ਤੇ ਮੈਂ ਸਮਝਾਉਂਦੀ ਆ ਪਰ ਸਮਝਦੀਆਂ ਹੀ ਨਹੀਂ। ਜੇ ਉਹਦੇ ਵੱਲ ਜਾਂਦੀ ਆ ਉਹ ਵੀ ਗਾੜੀਆਂ ਮੈਨੂੰ ਗੱਲਾਂ ਕਰ ਦਿੰਦੀ ਹੈ, ਜੇ ਦੂਜੀ ਵੱਲ ਜਾਂਦੀ ਉਹ ਵੀ ਗੱਲਾਂ ਕਰਦੀ। ਕਰਾਂ ਮੈਂ ਦੱਸ ਕੀ? ਤੇ ਲੋਕੀ ਸੌ ਸੌ ਗੱਲਾਂ ਕਰਦੀਆਂ।
ਅਸਲ ਵਿੱਚ ਨਾ ਜਦੋਂ ਜਿਹਦੀ ਡਈਆਂ ਨੇ ਤੇ ਚੱਲ ਕੋਈ ਗੱਲ ਨਹੀਂ।
ਹਾਂਜੀ, ਤੇ ਚਾਚੀ ਸੌ ਸੌ ਗੱਲਾਂ ਕਰਕੇ ਗਈ ਇਹਨਾਂ ਨੂੰ ਵੀ ਇਹ ਤੇ ਭਰਾ ਦਾ ਭਰਾ ਦੁਸ਼ਮਣ ਬਣਿਆ ਵਾ।
ਹਾਂ, ਤੇ ਸ਼ਰੀਕੇ ਨੂੰ ਮੌਕਾ ਮਿਲ ਜਾਂਦਾ ਗੱਲਾਂ ਕਰਨ ਦਾ ਕਿ ਉਹਨਾਂ ਘੱਟ ਕਰਨੀ, ਅੱਗੇ ਕਿੱਥੇ ਵੇਖ ਜਾਂਦੀ ਸੀ ਉਹ।
ਹਾਂਜੀ, ਨਾ ਨਾ ਤੈਨੂੰ ਪਤਾ ਹੀ ਉਹਦਾ।
ਆਹੋ,
ਹਾਂ, ਮੈਂ ਤਾਂ ਸੱਚੀ ਤੂੰ ਕੁਛ ਨਾ ਪੁੱਛ ਮੇਰਾ, ਮੈਂ ਤਾਂ ਕਦੇ ਮਰ ਹੀ ਜਾਣਾ ਵਾ ਇਦਾਂ ਹੀ ਕਰ ਕਰਕੇ। ਹਾਂ ਹਾਂ, ਮੈਂ ਤਾਂ ਢਿੱਡ ਦਾ ਦੁੱਖ ਵੀ ਨਹੀਂ ਕਿਸੇ ਨਾਲ ਫੋਲ ਸਕਦੀ।
ਨਾ ਮੇਰੀ ਭੈਣ, ਤੂੰ ਇਦਾਂ ਨਾ ਫਿਕਰ ਕਰ, ਕੋਈ ਗੱਲ ਨਹੀਂ।
ਅੱਗੇ ਚੱਲ ਹੁੰਦਾ ਸੀ ਤਾਂ ਆਪੇ ਦੁੱਖ ਸੁੱਖ ਫੋਲ ਲਈਦਾ ਸੀ, ਹੁਣ ਫੋਲਾਂ ਮੈਂ ਕਿਹਦੇ ਨਾਲ? ਤੁਹਾਡੇ ਨਾਲ ਹੀ ਫੋਲਣਾ ਆ ਜਾ ਕੇ।
ਆਹ ਭੈਣ ਭਰਾ ਹੀ ਹੁੰਦੇ ਆ, ਕੋਈ ਗੱਲ ਨਹੀਂ।
ਹਾਂਜੀ,
ਹੁਣ ਨੌਵਾਂ ਨੂੰ ਮੈਂ ਕੀ ਕਹਿਣਾ ਹੈ, ਇਹ ਮੁੰਡੇ ਆਉਂਦੇ ਨਾ, ਇਹਨਾਂ ਨੂੰ ਮੈਂ ਸਮਝਾਉਂਗੀ ਵੀ ਕਿਤੇ ਅਕਲ ਨੂੰ ਹੱਥ ਮਾਰੋ, ਪਿਓ ਤੁਹਾਡੇ ਨੇ ਨਹੀਂ ਬਣਾਈ ਸੀ ਤੇ ਤੁਹਾਨੂੰ ਮਸਾਂ ਸ਼ਰਮ ਨਹੀਂ ਆਉਂਦੀ।
ਹੈ ਨਹੀਂ ਉਹਨਾਂ ਨੂੰ ਨਹੀਂ ਆਉਂਦੀ। ਸ਼ੁਕਰ ਕਰ ਰੱਬ ਦੀ ਘੜੀ ਨੂੰ ਵੀ ਚੱਲ ਆਪਣੇ ਜੀਂਦਿਆਂ ਕੋਠੀ ਪਾ ਗਿਆ ਸੀ। ਇਹਨਾਂ ਨੇ ਤੇ ਬਾਲਿਆਂ 'ਚ ਹੀ ਲੰਘਾਉਣੀ ਸਾਰੀ ਜ਼ਿੰਦਗੀ ਮੈਨੂੰ ਲੱਗਦੀ ਜਿੱਦਾਂ ਦੇ ਹੈ।
ਇਹ ਭਾਈ ਨੇ ਸੋਹਣੀ ਕਮਾਈ ਕੀਤੀ ਸੀ ਤੇ ਸੋਹਣਾ ਸਭ ਕੁਝ ਸਵਾਰਿਆ ਕੀਤਾ।
ਹਾਂਜੀ, ਉਹ ਮੈਂ ਸਾਰੀ ਦੁਨੀਆ ਤੇ ਉਹਦੀ ਇੱਜ਼ਤ ਬਣੀ ਦੀ ਸੀ। ਹਾਂ,
ਇਹਨਾਂ ਨੂੰ ਹੁਣ ਅਕਲ ਚਾਹੀਦੀ ਆ ਵੀ ਸੋ ਕੰਮ ਨੂੰ ਵਧਾਉਣ, ਕਰਜ਼ੇ ਲੈ ਲੈ ਕੇ ਨਾ ਤੇ ਕਰਜ਼ੇ ਦੇ ਹੇਠ ਨਾ ਕਦੇ ਆ ਜਾਣਾ।
ਨਾ ਨਾ ਤੇ ਆ ਜਾਣਾ ਉਹਨਾਂ ਨੇ, ਮੈਂ ਖੜੀ ਵੇਖੀ ਸਹੀ ਕੀ ਬਣਨਾ ਇਹਨਾਂ ਦਾ।
ਕਰਜ਼ਾ ਬੜਾ ਮਾੜਾ ਹੁੰਦਾ ਈ, ਉਹ ਨੀ ਲੱਗਦਾ ਭੈਣੇ।
ਕਿਸੇ ਦਿਨ ਇਹਨਾਂ ਨੂੰ ਲੱਗਦਾ ਸੜਕ ਤੇ ਆ ਜਾਣਾ, ਜਿੱਦਾਂ ਦਾ ਹਿਸਾਬ ਕਿਤਾਬ ਇਹਨਾਂ ਦਾ।
ਬੰਦਾ ਓਨਾ ਕੁ ਖਰਚ ਕਰ ਲੇ ਜਿੰਨੇ ਜੋਗਾ ਹੈਗਾ ਆ।
ਨਾ ਨਾ, ਜੇ ਉਹ ਕਹਿੰਦੀ ਵੀ ਆਹ ਚੀਜ਼ ਲਿਆਂਦੀ, ਉਹ ਵੀ ਕਹਿੰਦੀ ਮੈਂ ਆਹ ਵੀ ਲਿਆਉਣੀ ਹੈ।
ਇਹਨਾਂ ਜਿੱਦਾਂ 'ਚ ਹੀ ਮਰਨਾ ਹੀ ਆ ਫਿਰ।
ਆਹ ਜਿਹਦਾ ਚ ਭੈਣ ਜੀ ਦੋ ਲੱਖ ਬਣ ਗਿਆ ਹੁਣ, ਜਿੱਥੋਂ ਚੁੱਕ ਚੁੱਕ ਲਿਆਉਂਦੇ ਨੇ। ਤੇ ਮੇਰੀ ਗੱਲ ਸੁਣ, ਤਿ- ਤਿੰਨ ਕੁ ਦਾ ਹੋ ਜਾਊਗਾ ਲੱਖ ਦਾ, ਝੋਨਾ ਕਿੰਨੇ ਕੁ ਦਾ ਹੋਣਾ ਹਜੇ ਇਹ ਵੀ ਨਹੀਂ ਪਤਾ ਵੀ ਮੀਂਹ ਇੰਨੇ ਪੈਣ ਡੇ ਕੀ ਬਣਨਾ ਤੇ ਕੀ ਨਹੀਂ। ਹਾਂ
ਹੋਰ ਕੀ, ਫਸਲਾਂ ਦੇ ਕਰਜ਼ੇ ਦੇ ਪਹਿਲਾਂ ਚੜੇ ਹੁੰਦੇ ਆ, ਜਿੱਥੋਂ ਲਿਆਉਣਾ ਖਾਦਾਂ ਦੇ ਉਹ ਵੀ ਦੇਣੇ ਪੈਸੇ,
ਹਾਂਜੀ, ਤੇ ਆਹੋ ਸਾਰੇ ਹੀ ਕੁਛ ਦੇਣਾ ਮੁੜ ਕੇ। ਮੇਰੀ ਗੱਲ ਸੁਣ, ਬਚਣਾ ਕੀ? ਪੰਜਾਹ ਸੱਠ ਬਾਜੂ, ਕਿੰਨਾ ਕੁ ਬਾਜੂ?
ਉਹਨੇ ਨਾਲ ਘਰ ਚਲਾ ਲੈਣਗੇ।
ਉਹੀ ਤਾਂ ਆਖਣੀ ਵੀ ਕਣਕ ਵੀ ਬੀਜਣੀ, ਸਾਰਾ ਕੁਛ ਹੀ ਕਰਨਾ, ਪੈਸਿਆਂ ਦਾ ਹੀ ਸਭ ਕੁਛ ਬਣਨਾ। ਇਹਨਾਂ ਨੂੰ ਸਮਝ ਹੀ ਨਹੀਂ ਆਉਂਦੀ।
ਮੈਂ ਤਾਂ ਨਾ ਭੈਣ ਜੀ ਜਿੱਦਾਂ ਦੇ ਤੁਸੀਂ ਗੱਲਾਂ ਦੱਸਣ ਡੇ ਜੇ ਨਾ, ਸੱਚ ਪੁੱਛ ਮੇਰਾ ਤਾਂ ਮਨ ਭਰਨ ਡਿਆ ਆ। ਤੇ ਤੁਸੀਂ ਮੈਨੂੰ ਦੱਸ ਦੇ, ਮੈਂ ਪਹਿਲੋਂ ਆਉਂਦੀ ਸਮਝਾਉਂਦੀ ਨਾ ਦੋਵਾਂ ਨੂੰ।
ਹੈ ਨਹੀਂ ਭੈਣ ਜੀ, ਸਮਝਦੇ ਨਹੀਂ, ਕੀ ਮੈਂ ਦੱਸਾਂ। ਮੈਂ ਤਾਂ ਢਿੱਡ ਦੀਆਂ ਦੱਸਾਂ ਕਿ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹਾਂ।
ਐ ਭੈਣਾਂ ਭਰਾਵਾਂ ਨਾਲ ਦੁੱਖ ਸੁੱਖ ਬੋਲੀਦਾ ਆ। ਹੁਣ ਅਸੀਂ ਦੋਵੇਂ ਭੈਣਾਂ ਆ, ਜੇ ਆਪਸ ਵਿੱਚ ਗੱਲ ਨਾ ਕਰੀਏ ਤੇ ਕਿਹਦੇ ਨਾਲ ਕਰਨੀ ਹੈ?
ਮੈਂ ਕਹਿੰਦੀ ਵੀ ਮੈਂ ਦੁਖੀ ਕਾਹਨੂੰ ਮੈਂ ਕਿਸੇ ਨੂੰ ਦੱਸਾਂ ਵੀ ਕੋਈ ਦੂਜਾ ਬੰਦਾ ਕਿਉਂ ਔਖਾ ਹੋਵੇ।
ਹੁਣ ਇਹ ਅੱਗੇ ਸਾਡੇ ਮਾਂ ਪਿਓ ਸੀ ਤੇ ਉਹਨਾਂ ਦਾ ਦੁੱਖ ਸੁੱਖ ਫੋਲ ਲਈਦਾ ਸੀ, ਤੇ ਹੁਣ ਅਸੀਂ ਆਪਸ ਵਿੱਚ ਹੀ ਕਰਨਾ ਆ।
ਹਾਂਜੀ ਹਾਂਜੀ ਹਾਂ, ਜਦੋਂ ਮਾਂ ਪਿਓ ਨਹੀਂ ਜੀਂਦੇ।
ਕੋਈ ਗੱਲ ਨਹੀਂ, ਇਹਨਾਂ ਆਉਂਦੇ ਨਾ ਮੁੰਡੇ ਤੇ ਇਹਨਾਂ ਨੂੰ ਮੈਂ ਬਿਠਾ ਕੇ ਨਾ ਸਮਝਾਉਂਦੀ ਆ, ਤੁਸੀਂ ਫਿਕਰ ਨਾ ਕਰੋ ਇਸ ਗੱਲ ਦਾ।
ਠੀਕ ਆ।